ਹਾਂਜੀ ਸਰ ਮੇਰਾ ਨਾਮ ਰੀਕਾੜਾ ਤੇ ਮੈਂ ਪਿੰਡ ਫਗਰਮਾਂਟਾ ਜ਼ਿਲ੍ਹਾ ਪਟਿਆਲੇ ਦੀ ਰਹਿਣ ਵਾਲੀ ਆ ਐਕਚੁਅਲੀ ਕੱਲ 13 ਦਸੰਬਰ ਨੂੰ ਮੇਰਾ ਵੀਡੀਓ ਵਾਇਰਲ ਕਾਰਨ ਪਿੱਛੇ ਇੱਕ ਰੀਜ਼ਨ ਸੀ ਕਿ 13 ਦਸੰਬਰ ਨੂੰ ਕੱਲ ਮੇਰਾ ਵਿਆਹ ਲੜਕਾ ਕਾਲਪ੍ਰੀ ਸਿੰਘ ਔਰ son of major singh ਚੱਢਾ ਔਰ ਮਮਾ ਦਾ ਨਾਮ ਹੈਗਾ ਮਨਦੀਪਕੌਰ ਚੱਢਾ ਇਹ ਪਿੰਡ ਕਾਗੜਾ ਜ਼ਿਲ੍ਹਾ ਸੰਗਰੂਰ ਨੀਅਰ ਭਵਾਨੀਗੜ੍ਹ ਸਿਟੀ ਦੇ ਰਹਿਣ ਵਾਲੇ ਆ ਉਹਨਾਂ ਦੀ ਮੁੰਡੇ ਦੀ ਮਰਜ਼ੀ ਨਾਲ ਅਸੀਂ ਚੈਲ ਫਾਰਮ ਬੁੱਕ ਕੀਤੀ ਸੀ ਜੋ ਇਹ ਟੈਲਰ ਸੀ ਆ ਮੇਰੇ ਕੋਲ ਉਹਦੇ ਰਿਲੇਟਿਡ ਵੀ ਸਭ ਬਿੱਲ ਐ ਉਹਨੇ ਆਪਣੀ ਮਰਜ਼ੀ ਦਾ ਹੀ ਟੈਲਰਸ ਬੁੱਕ ਕੀਤਾ ଥିਗਾ ਐਟ ਦ ਐਂਡ 2 ਨਵੰਬਰ ਤੋਂ 2 ਨਵੰਬਰ ਨੂੰ ਮੇਰੀ ਪ੍ਰੀ ਵੈਡਿੰਗ ਸੀ ਉਸ ਤੋਂ ਬਾਅਦ ਤੋਂ ਉਹਨਾਂ ਨੇ ਮੇਰਾ ਕੋਈ ਫੋਨ ਚੱਕਣਾ ਬਿਲਕੁਲ ਹੀ ਬੰਦ ਕਰ ਦਿੱਤਾ ਰੀਜ਼ਨ ਕੀ ਆ ਰੀਜ਼ਨ ਤੱਕ ਕੁਝ ਐ ਸੀ ਕਿ ਕਿ ਆ ਉਹ ਮੁੰਡੇ ਦੀ ਫੋਟੋ ਆ ਅਕਾਲ ਚੱਠਾ ਰੀਜ਼ਨ ਸਭ ਤੋਂ ਪਹਿਲਾਂ ਲਾਈਕ ਅਗਰ ਉਹ ਮੇਦੀ ਤੋਂ ਨਾ ਕੋਈ ਵੀ ਰਿਕਾਰਡਿੰਗ ਵੀਡੀਓ ਸਟਾਈ ਦੀ ਤਾਂ ਉਹ ਵੀ ਮੇਰੇ ਕੋ ਹੈ ਮੇਰੀ ਸੱਸ ਨੇ ਸਭ ਤੋਂ ਪਹਿਲਾਂ ਸਾਡੇ ਤੋਂ ਕੜੀਆਂ ਦੀ ਮੰਗ ਕੀਤੀ ਸੀ 골ਡ ਦੇ ਕੜੀਆਂ ਦੀ ਔਰ ਜਦੋਂ ਕਿ ਅਸੀਂ ਕਿਹਾ ਕਿ ਅਸੀਂ ਮਿਲਣੀ ਚ ਸਿਰਫ ਮੁੰਡੀਆਂ ਪਾ ਸਕਦੀਆਂ ਜਿੰਨੀ ਸਾਡੀ ਪਹੁੰਚ ਆ ਬਟ ਉਹ ਸਾਨੂੰ ਬਹੁਤ ਜ਼ਿਆਦਾ ਇਦਾਂ ਕੰਪੈਲ ਕਰਨ ਲੱਗ ਗਏ ਕਿ ਨਹੀਂ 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 ਇਦਾਂ ਚਲੋ ਫਿਰ ਮੈਂ ਵੀ ਆਪਣੀ ਫੈਮਿਲੀ ਨੂੰ ਕਿਹਾ ਕਿ ਤੁਸੀਂ ਕੜੇ ਰੱਖੋ ਅਸੀਂ ਕੜੀਆਂ ਦੀ ਮੰਗ ਪੂਰੀ ਕੀਤੀ ਉਹਨਾਂ ਦੀ ਮਰਜ਼ੀ ਦਾ ਪੈਲਸ ਵੀ ਬੁੱਕ ਕਰਾਇਆ ਔਰ ਉਹਦੇ ਤੋਂ ਬਾਅਦ ਵਿੱਚ ਹੁਣ ਉਹਨਾਂ ਨੇ ਜਿੱਦਾਂ ਗੱਡੀ ਦੀ ਮੰਗ ਰੱਖਤੀ ਸੀ ਕਿ ਅਗਰ ਸਕੋਰਪਿਓ ਇਹਨ ਗੱਡੀ ਨਹੀਂ ਮਿਲੇਗੀ ਫੇਰ ਅਸੀਂ ਤੰਬਰਾਤ ਉਦੋਂ ਤੋਂ ਉੱਥੋਂ ਤੋਂ ਹੀ ਵਾਪਸ ਲੈ ਜਾਵਾਂਗੇ ਇਹ ਗੱਲ ਸੀਗੀ ਔਰ ਇਹ ਉਹ ਦਿਨ ਜਿਹੜੀ ਸ਼ਾਦੀ ਹੋਈ ਐ ਐਂਗੇਜਮੈਂਟ ਹੋਈ ਐ ਤਾਂ ਬੈਕ ਸੀ ਆ ਅਰੇਂਜ ਸੀ ਮੇਰਾ ਸੰਪਰਕ ਇਹ ਚਾਹੀ ਸੀ ਉਸ ਨਾਲ ਕੇ ਮੁੰਡਾ ਮੈਨੂੰ ਪਿਛਲੇ 2-3 ਸਾਲਾਂ ਤੋਂ ਜਾਣਦਾ ਆ ਮੈਰਿਸ ਤਾਂ ਇਹ ਲੱਗ ਸੀਗੀ ਬਟ ਇਦੇ ਵਿੱਚ ਫੈਮਿਲੀ ਦੀ ਸਹਿਮਤੀ ਨਾਲ ਸਾਡੀ ਅੰਗੇਜਮੈਂਟ ਹੋਈ ਸੀ ਅੰਗੇਜਮੈਂਟ ਨੂੰ ਵੀ 1 ਸਾਲ ਹੋ ਗਿਆ ਅੰਗੇਜਮੈਂਟ ਤੀਰਕਪੁਰ ਹੋਈ ਸੀ ਵੀਆਈਪੀ ਰੋਡ ਫਾਸਟ ਫੂਡੀ ਰੈਸਟੋਰੈਂਟ ਆ ਉੱਥੇ 40-50 ਬੰਦੇ ਸੀ ਉਹਨਾਂ ਦੀ ਫੈਮਿਲੀ ਦੇ ਤੇ ਮੇਰੀ ਫੈਮਿਲੀ ਦੇ ਇਹ ਸਾਡੀ ਅੰਗੇਜਮੈਂਟ ਦੀਆਂ ਫੋਟੋਗ੍ਰਾਫਸ ਆ ਇਹ ਮੇਰੀ ਅੰਗੇਜਮੈਂਟ ਹੋਈ ਆ ਔਰ ਜੋ ਸਾਡੇ ਵਿਚੋਲੇ ਸੀ ਉਹ ਗੁਰਿੰਦਰ ਸਿੰਘ ਵਿਰਕ ਤੇ ਉਹਨਾਂ ਦੀ ਵਾਈਫ ਗੁਰਪ੍ਰੀਤ ਕੌਰ ਗੋਰੀ ਉਹ ਵੀ ਪਿੰਡ ਕਾਖੜਾ ਦੇ ਰਹਿਣ ਵਾਲੇ ਆ ਇਹ ਏ ਉਹਨਾਂ ਦੀ ਬਾਈਓ ਹੁਣ ਜਦੋਂ ਵੀ ਅਸੀਂ ਕਾਲ ਕਰਦੇ ਹਾਂ ਮੁੰਡੇ ਨੂੰ ਵੈਸੇ ਤਾਂ ਉਹਨੇ ਹੁਣ ਮੈਨੂੰ ਸਭ ਕਿਤੋਂ ਬਲੌਕ ਕਰ ਦਿੱਤਾ ਜਦ ਮੈਂ ਆਪਣੇ ਇਨ-ਲਾਵਜ਼ ਨੂੰ ਕਾਲ ਕਰਦੀ ਆ ਤਾਂ ਗੁਰਿੰਦਰ ਸਿੰਘ ਵਿਰਕ ਫੋਨ ਚੱਕਦੇ ਨੇ ਤੇ ਹਮੇਸ਼ਾ ਇਹੀ ਕਹਿੰਦੇ ਨੇ ਜੀ ਇਹਨਾਂ ਦਾ ਤਾਂ ਜਵਾਬ ਆ ਤੇ ਮੇਰੇ ਕਰੈਕਟਰ ਤੇ ਅਲੀਗੇਸ਼ਨਸ ਲਗਾ ਦਿੰਦੇ ਨੇ ਕਿ ਕੁੜੀ ਸਹੀ ਨਹੀਂ ਕੁੜੀ ਐਦਾਂ ਐਦਾਂ ਮੈਨੂੰ ਨਹੀਂ ਪਤਾ ਹੀ ਉਹਨ ਕੀ ਮੈਨੂੰ 2 3 ਇਅਰਸ ਤੋਂ ਸਾਰੇ ਹੀ ਜਾਣਦੇ ਆ ਔਰ ਮੈਂ ਆਪਣੀ ਕੰਪਲੇਂਟ ਵੀ ਦਿੱਤੀ ਸੀ ਮੋਹਾਲੀ ਐਸਐਚਓ ਗੱਬਰ ਸਿੰਘ ਮਟੌਰ ਖਾਨੇ ਵਿੱਚ ਉਹ ਕੰਪਲੇਂਟ ਵਿੱਚ ਲਿਖਿਆ ਸੀਗਾ ਵੀ ਜੋ ਬੰਦੀ ਕਾਰਵਾਈ ਹੈ ਕੀਤੀ ਜਾ ਗਈ ਕੰਪਲੇਂਟ ਦਿਨ ਤੋਂ ਪਹਿਲਾਂ ਸੀ ਬਹੁਤ ਵਾਰੀ ਮੇਰੀ ਫੈਮਿਲੀ ਨੇ ਇਹਨਾਂ ਦੀਆਂ ਮਿੰਤਾਂ ਕੀਤੀਆਂ ਹਰ ਵਾਰੀ ਵਿੱਚ ਕਿਸਾਨ ਜੱਥੇ ਬੰਦੀਆਂ ਪਾ ਕੇ ਨਵੇਂ ਤੋਂ ਨਵੀਂ ਤਰੀਕ ਦੇ ਦਿੰਦੇ ਸੀ ਕਿ ਅੱਜ ਨਹੀਂ ਬੈਠਾਂਗੇ ਕੱਲ ਪਰ ਮੇਰੇ ਇਨ-ਲਾਜ਼ ਨਹੀਂ ਅੱਗੇ ਆਏ ਈਵਨ ਕਿ ਮੇਰੀ ਪੋਰਟ ਵੀ ਦਿੱਤੀ ਤਾਂ ਵੀ ਮੁੰਡਾ ਤੇ ਮੇਰੇ ਇਨ-ਲਾਜ਼ ਮੈਨੂੰ ਨਹੀਂ ਮਿਲੇ ਉੱਥੇ ਵੀ ਇਹਨਾਂ ਨੇ ਬਸ ਇਹੀ ਸਗਾ ਕਿ ਵੈਸੇ ਗੱਬਰ ਸਿੰਘ ਜੂ ਸਰ ਨੇ ਮੈਨੂੰ ਨਹੀਂ ਪਤਾ ਉਹਨਾਂ ਨੇ ਬੰਦ ਦੀ ਕਾਰਵਾਈ ਕਿਉਂ ਨਹੀਂ ਕੀਤੀ ਪਰ ਜੋ ਗੁਰਿੰਦਰ ਸਿੰਘ ਵਿਰਕੋ ਹਰ ਇੱਕ ਨੂੰ ਇਹ ਕਹਿੰਦੇ ਨੇ ਕਿ ਜੋ ਸੀਐਮ ਸਾਹਿਬ ਨੇ ਉਹ ਇਹਨਾਂ ਦੇ ਸਾਡੂ ਨੇ ਇਹ ਹਰ ਇੱਕ ਬੰਦੇ ਤੇ ਇਹ ਗੱਲ ਦਾ ਪ੍ਰੈਸ਼ਰ ਪਾ ਦਿੰਦੇ ਨੇ ਕਿ ਸੀਐਮ ਸਾਹਿਬ ਸਾਡੇ ਸਾਡੂ ਨੇ ਹੀ ਬਣ ਕੇ ਮੇਰੀ ਫੈਮਿਲੀ ਨੂੰ ਵੀ ਧੰਕੀ ਦੇ ਕੇ ਗਏ ਸੀ ਕਿ ਸੀਐਮ ਸਾਹਿਬ ਸਾਡੇ ਸਾਡੂ ਨੇ ਤਾਂ ਸਾਡਾ ਕੋਈ ਕੁਝ ਨਹੀਂ ਕਰ ਸਕਦਾ ਬਸ ਹੁਣ ਵੀ ਜਿੱਦਾਂ ਕੱਲ ਮੈਂ ਆਪਣੀ ਵੀਡੀਓ ਤਾਂ ਵਾਇਰਲ ਕੀਤੀ ਆ ਕਿਉਂਕਿ ਐਟ ਦ ਐਂਡ ਮੇਰੇ ਕੋਲ ਕੋਈ ਰਾਣੀ ਸਿਕਮੇ ਤਾਂ ਵੀਡੀਓ ਵਾਇਰਲ ਕੀਤੀ ਸੀਗੀ ਆਪਣੀ ਕੱਲ ਵੀ ਸਾਨੂੰ ਵੀਡੀਓ ਤੋਂ ਬਾਅਦ ਜੀ ਥੋੜੀ ਦੇਰ ਬਾਅਦ ਉਹਨਾਂ ਦੇ ਫੋਨ ਆਨੇ ਲੱਗ ਗਏ ਵਿੱਚ ਕੋਈ ਸਾਂਝਾ ਬੰਦਾ ਸੀ ਉਹ ਕਹਿੰਦਾ ਕਿ ਮੁੰਡਿਆਂ ਲੈ ਕਹਿੰਦੇ ਨੇ ਹੁਣ ਤੁਸੀਂ ਆਪਣਾ ਸੋਚ ਲਿਓ ਤੁਸੀਂ ਗਲਤ ਬੰਦਿਆਂ ਤੋਂ ਬਾਹਰ ਲੈ ਲਿਆ ਤੁਸੀਂ ਇੰਦਾ ਇੰਦਾ ਉਹ ਵੀ ਸਾਡੇ ਕੋਲ ਰਿਕਾਰਡਿੰਗ ਪਈ ਹੋਈ ਆ ਜਿੱਦੋਂ ਮੇਰੇ ਚਾਚਾ ਜੀ ਨੂੰ ਜੋ-ਚੋ ਕੁਝ ਗਲਤ ਬੋਲੇ ਇਹ ਆ ਬਾਕੀ ਇੱਕ ਰੀਜ਼ਨ ਮੈਨੂੰ ਇਹ ਵੀ ਪਤਾ ਲੱਗਿਆ ਸੀਗਾ ਕਿ ਮੁੰਡੇ ਨੂੰ ਮੇਰੀ ਸੱਸੀ ਮੈਨੂੰ ਦੱਸ ਰਹੀ ਸੀਗੀ ਇੱਕ ਦਿਨ ਆ ਕਿ ਇਹਨੂੰ ਤੇਰੇ ਤੋਂ ਵੀ ਵਧੀਆ ਇੱਕ ਰਿਸ਼ਤਾ ਹੁੰਦਾ ਆ ਕੈਨੇਡਾ ਤੋਂ ਕੁੜੀ ਆ ਪੀਆਰ ਬਟ ਕਹਿੰਦੇ ਅਸੀਂ ਕਰਦੇ ਨਹੀਂ ਕੀ ਪਤਾ ਉਹਨੂੰ ਕੈਨੇਡਾ ਵਾਲੀ ਕੁੜੀ ਫਿਰ ਤੋਂ ਆ ਗਈ ਹੋਵੇ ਜਾਂ ਕੋਈ ਗੱਲ ਹੋਵੇ ਬਟ ਐਦਾਂ ਮੈਨੂੰ ਨਹੀਂ ਸਮਝ ਆਉਂਦੀ ਮੇਰੀ ਮੁੰਡੇ ਨਾਲ ਕਦੇ ਕੋਈ ਗੱਲ ਨਹੀਂ ਹੋਈ ਲਾਸਟ ਟਾਈਮ 12 ਦਸੰਬਰ ਨੂੰ ਅਸੀਂ ਮਿਲੇ ਸੀਗੇ ਮਤਲਬ ਫੇਰੋਂ ਕਿਸਾਨ ਜੱਥੇ ਬੰਦੀਆਂ ਵਿੱਚ ਆਈਆਂ ਸੀ ਕੁਝ ਪਿੰਡ ਦੇ ਸਾਂਝੇ ਲੋਕ ਆਏ ਸੀ ਤਾਂ ਕੰਧੋਲਾ ਟਾਬਾ ਹਾਈਵੇ ਤੋਂ ਅੱਗੇ ਪਵਾਨੀ ਗੈਟ ਰੋਡ ਤੇ ਉੱਥੇ ਅਸੀਂ ਇਕੱਠੇ ਹੋਏ ਸੀਗੇ ਉੱਥੇ ਵੀ ਮੇਰੀ ਫੈਮਲੀ ਫੇਰ ਘੱਟੀ ਹੋਈ ਸੀਗੀ ਕਿ ਕੱਲ ਨੂੰ ਵਿਆਹ ਆ ਮੇਰੀ ਫੈਮਲੀ ਨੇ ਬਹੁਤ ਹੱਥ ਜੋੜ ਕੇ ਮਿੰਤਾ ਕਰਲੇ ਕਿਤੇ ਕਿ ਮੇਰੇ ਪਾਪਾ ਨੇ ਵੀ ਕਿ ਕੱਲ ਨੂੰ ਵਿਆਹ ਆ ਵੀ ਤੁਹਾਨੂੰ ਐਦਾਂ ਨਹੀਂ ਕਰਨਾ ਚਾਹੀਦਾ ਸਾਡੇ ਨਾਲ ਕਿ 2 ਦਿਨ ਸਾਲ ਤੋਂ ਜਾਣਦੇ ਵੀ ਆ ਇਵਨ ਕਿ ਅੰਗੇਜਮੈਂਟ ਤੋਂ ਬਾਅਦ ਵੀ ਮੈਨੂੰ ਮੁੰਡੇ ਵਾਲੇ ਆਪਣੇ ਘਰ ਲੈ ਗਏ ਸੀ ਹੁਣ ਮੈਂ ਤੇ ਅਕਾਲਾ ਹਸਬੰਡ ਵਾਈਫ ਤਰ੍ਹਾਂ ਰਹੇ ਆ ਸਾਰੇ ਪਿੰਡ ਨੂੰ ਵੀ ਪਤਾ ਇਵਨ ਕਿ ਇੱਕ ਸਾਲ ਅੰਗੇਜਮੈਂਟ ਨੂੰ ਇੱਕ ਸਾਲ ਤੋਂ ਸਾਡੇ ਲਾਈਕ ਹਸਬੰਡ ਵਾਈਫ ਚ ਜੋ ਰਿਲੇਸ਼ਨ ਆ ਜੋ ਵੀ ਸਭ ਕੁਝ ਹੈ ਨਾ ਲਾਈਕ ਹੁਣ ਤਾਂ ਮੈਨੂੰ ਯੂਜ਼ ਥਰੋ ਹੀ ਆ ਕਿ ਉਹਦਾ ਵਿਆਹ ਲਾ ਚੱਲ ਚਾਹ ਸ਼ਾਇਦ ਪਹਿਲਾਂ ਹੀ ਪੂਰਾ ਹੋ ਗਿਆ ਹੋਣਾ ਮੈਨੂੰ ਨਹੀਂ ਸਮਝ ਆਦੀ ਕਿ ਉਹਨੇ ਇਦਾਂ ਕਿਉਂ ਕੀਤਾ ਉਹਦਾ ਡਿਸਪਿਊਟ ਕਿੰਨੇ ਸਮੇਂ ਤੋਂ ਚੱਲ ਰਿਹਾ 2 ਨਵੰਬਰ ਤੋਂ ਇਹਨਾਂ ਦੀ ਡੇਟ ਫਾਈਨਲ ਕਰਕੇ ਫੋਨ ਚੱਕਣੇ ਬੰਦ ਕਰਤੇ ਪਤਾ ਨਹੀਂ ਔਰ 2 ਨਵੰਬਰ ਤੋਂ ਹੀ ਬਚੋਲਾ ਗੁਰਿੰਦਰ ਸਿੰਘ ਗੱਗੀ ਉਹ ਕਹਿਣ ਲੱਗ ਗਿਆ ਜੀ ਇਹਨਾਂ ਦਾ ਤਾਂ ਜਵਾਬ ਆ ਦੇ ਕਿਸਾਨ ਜੱਥੇਬੰਦੀਆਂ ਦੀ ਗੱਲ ਕਰ ਰਹੇ ਹਾਂ 2 ਨਵੰਬਰ ਦੇ ਬਾਅਦ ਉਹ 2 ਨਵੰਬਰ ਤੋਂ ਬਾਅਦ ਹੋਇਆ ਕਿ ਉਹਨੂੰ ਠੀਕ ਜੋ ਹੈ ਤਾਂ ਅੱਧਾ ਤੇ ਉਹਨਾਂ ਨੂੰ ਸਾਡੇ ਕੋਲੋਂ ਕੀ ਭਰੋਸਾ ਦਿੱਤਾ ਕਿ ਉਹਨਾਂ ਨੇ ਕੀ ਗੱਲ ਕੀਤੀ ਹੈ ਜਿੱਦਾਂ ਹੀ ਹੁਣ 2 3 ਵਾਰ ਜਿੱਦਾਂ ਸੀ ਉਹਨਾਂ ਦੇ ਪਿੰਡ ਬੈਠੇ ਸੀ ਇੱਕ ਤਾਂ ਉਦੋਂ ਵੀ ਕਿਸਾਨ ਜੱਥੇਬੰਦੀਆਂ ਮਤਲਬ ਜਿਹੜਾ ਮੇਰੇ ਸਹੁਰਾ ਸਾਹਿਬ ਨੇ ਨਾ ਕਿਸਾਨ ਕਿਸਾਨੀ ਯੂਨੀਅਨ ਦੀ ਗਰੁੱਪ ਵਿੱਚ ਨੇ ਤਾਂ ਅੰਗੜ ਕਿਉਂ ਤੁਹਾਨੂੰ ਲਾਈਕ ਉਹ ਉਹ ਡੈਡੀ ਨਹੀਂ ਵੇਚਾਏ ਮਤਲਬ ਮੇਰੇ ਸਹੁਰਾ ਸਾਹਿਬ ਨਹੀਂ ਆਏ ਉਹਨਾਂ ਨੇ ਦੋ ਤਿੰਨ ਵਾਰੋ ਕਿਸਾਨ ਰਥੀ ਮੰਡੀਆਂ ਵਾਲੇ ਸਰ ਭੇਜੇ ਹਮੇਸ਼ਾ ਉਹਨਾਂ ਨੇ ਕਿਹਾ ਜੀ ਮੁੰਡਿਆਂ ਲਾਂ ਦਾ ਜਵਾਬ ਹੈ ਹੁਣ ਇਹ ਤਾਂ ਰਿਸ਼ਤਾ ਅੱਗੇ ਹੋਣਾ ਨਹੀਂ ਮੁੰਡਿਆਂ ਲਿਆਂ ਦਾ ਜਵਾਬ ਹੈ ਰੀਜ਼ਨ ਕੀ ਹੈ ਮੈਂ ਇਹ ਨਹੀਂ ਕੋਈ ਵੀ ਦੱਸ ਸਕਦਾ ਸੀ ਇਹ ਤਾਂ ਹੁਣ ਰਿਸ਼ਤੇ ਵਿੱਚ ਵਿਗਾੜ ਪੈ ਗਿਆ ਉਹ ਪੈ ਗਿਆ ਨਾ ਇਹ ਗੱਲਾਂ ਹੁੰਦੀ ਸੀਗੀਆਂ ਔਰ ਹੁਣ ਜਿੱਦਾਂ ਲਾਸਟ ਟਾਈਮ ਵੀ ਅਸੀਂ 12 ਤਰੀਕ ਨੂੰ ਫਿਰ ਵੀ ਕਿ ਵਿਆਹ ਕੱਲ ਨੂੰ ਵਿਆਹ ਆ 12 ਤਰੀਕ ਨੂੰ ਫਿਰ ਵੀ ਅਸੀਂ ਮਿੰਤਾ ਕੀਤੀਆਂ ਕਿ ਤੁਸੀਂ ਇੱਦਾਂ ਇੱਦਾਂ ਕਰਕੇ ਕੋਈ ਤਾਂ ਹੈਲਪ ਕੋਈ ਕੁਝ ਤੁਸੀਂ ਕਾਰਡ ਕਦੋਂ ਚਪਾਈ ਦੇ ਗਏ ਇਹ ਜਿੱਦਾਂ ਕਾਰਡ ਸੀਗੇ ਸਾਡੇ ਨਵੰਬਰ ਅਸੀਂ ਅਕਤੂਬਰ ਤੋਂ ਹੀ ਤਿਆਰੀ ਸ਼ੁਰੂ ਕਰ ਦਿੱਤੀ ਸੀ ਕਿਉਂਕਿ ਅਕਤੂਬਰ ਤੋਂ ਹੀ ਤਾਂ ਅਸੀਂ ਵਿਆਹ ਆਪਣਾ ਫਾਈਨਲ ਡੇਟ ਰੱਖ ਲਈ ਸੀ ਨਾ ਤਾਂ ਸਤੰਬਰ-ਅਕਤੂਬਰ ਤੋਂ ਸਾਡੀਆਂ ਸਾਰੀਆਂ ਤਿਆਰੀਆਂ ਸ਼ੁਰੂ ਸੀ ਈਵਨ ਕਿ ਮੈਂ ਹੁਣ ਇੱਥੇ ਲਾਈਕ ਨਾਲ ਤਾਂ ਨਹੀਂ ਲੈ ਕੇ ਮੇਰਾ ਵਿਆਹ ਦਾ ਚੂੜਾ ਖਲੀਰੇ ਉਹ ਵੀ ਸਭ ਕੁਝ ਖਰੀਦੇ ਪਿਆ ਮੇਰਾ ਤਾਜ ਵੀ ਖਰੀਦੇ ਆ ਪਿਆ ਆ ਮੈਂ ਆਪਣੇ ਕੱਪੜੇ ਜੋ ਵੀ ਤੇ ਤਾਜ ਵਰੀ ਵਾਲੇ ਉਹ ਸਭ ਕੁਝ ਖਰੀਦੇ ਹੋਇਆ ਜੋ ਮੇਰਾ ਬੰਦਾ ਸਗਾ ਉਹ ਮੈਂ ਸਭ ਕੁਝ ਆਪਣਾ ਖਰੀਦੇ ਆ ਰਹਾ ਇਹ ਜਿਹੜੇ ਸਾਰੇ ਕਾਰਡ ਨੇ ਇਹ ਤਾਂ ਉਹ ਜੋ ਕਾਪੀ ਹੈ ਹਾਂਜੀ ਇਹ ਕਾਰਡ ਫਿਰ ਜਦੋਂ ਉਹਨਾਂ ਨੇ ਬਾਅਦ ਵਿੱਚ ਫੋਨ ਨਹੀਂ ਚੱਕਿਆ ਨਾ ਆਪਾਂ ਆਨਲਾਈਨ ਹੀ ਸਭ ਨੂੰ ਕਾਰਡ ਦਾ ਮੈਸੇਜ ਦਿੱਤਾ ਸੀਗਾ ਉਦੋਂ ਹੱਲੇ ਲਾਈਕ ਜਿਵੇਂ ਕਾਰਡ ਤਾਂ ਹੀ ਛਾਪੇ ਸੀਗੇ ਤੁਸੀਂ ਕਾਰਡ ਛੁਪਾਉਣੇ ਰੋਕਤੇ ਰੋਕਤੀ ਸੀਗੇ ਉਹਦੀ ਵੀ ਸਾਈ ਦਿੱਤੀ ਹੋਈ ਐ ਇੱਥੇ ਹੀ ਆ ਜਿਹੜੇ ਕਾਰਡ ਵਾਲੇ ਆਪਣੇ ਸਰਹੰਦ ਰੋਡ ਤੇ ਹਾਂਜੀ ਹਾਂਜੀ ਮੇਰੇ ਕੋਲ ਹਰ ਇੱਕ ਚੀਜ਼ ਦੇ ਬਿੱਲ ਤੇ ਰਸੀਦ ਤੇ ਹੈਗੀਆਂ ਆ ਹਰ ਇੱਕ ਜਗ੍ਹਾ ਤੇ ਨਹੀਂ ਮੈਂ ਮੁਹਾਲੀ ਐਵੀਸ਼ਨ ਦਾ ਕੋਰਸ ਕੀਤਾ ਆ ਤਾਂ ਮੈਂ ਸੁਹਾਣਾ ਸਿੰਘ ਗੁਰਦੁਆਰਾ ਸਾਹਿਬ ਜਾਂਦੀ ਹੁੰਦੀ ਸੀਗੀ ਉੱਥੇ ਇਹਨੇ ਮੈਨੂੰ ਕਾਫੀ ਟਾਈਮ ਤੋਂ ਸਟਾਕ ਕੀਤਾ ਬਟ ਫਿਰ ਮੇਰੇ ਇਦਾਂ ਇਦਾਂ ਕੋਈ ਗੱਲ ਨਹੀਂ ਹੋਈ ਸੀ ਮਾਦੀ ਕੌਣ ਹੈ ਮਾਦੀ ਪੂਰਾ ਉਹ ਇਹਦਾ ਫਰੈਂਡ ਆ ਮਾਦੀ ਦਿਲ ਪੂਰਾ ਉਹ ਵੀ ਇਹਦੇ ਫਰੈਂਡ ਆ ਜਦੋਂ ਹੀ ਅਸੀਂ ਮੁਹਾਲੀ ਆ ਉੱਥੇ ਮਤਲਬ ਲਾਈਕ ਮੁਹਾਲੀ ਜਾਂਦੇ ਸੀ ਜਿੱਥੇ ਅਸੀਂ ਕੰਪਲੇਂਟ ਕੀਤੀ ਸੀ ਨਾ ਉੱਥੋਂ ਦੀ ਇਹ ਦੋਨੇ ਦੋਸਤ ਮਤਲਬ ਹੈਪੀ ਨਾਲ ਹੁੰਦਾ ਸੀ ਹਰਦੀਪ ਸਿੰਘ ਹੈਪੀ ਉਹ ਨਾਲ ਆ ਕੇ ਸਾਡੇ ਨੂੰ ਕੋਲ ਦੀ ਗੱਡੀ ਨਿਗਾ ਕੇ ਉਹਦੇ ਕੋਲ ਆਪਣਾ ਪਰਸਨਲ ਪਤਾ ਨਹੀਂ ਕਿਹੜਾ ਰਿਵੋਲਵਰ ਰਿਵੋਲਵਰ ਦਿਖਾ ਕੇ ਲੱਗ ਜਾਂਦਾ ਸੀਗਾ ਵੀ ਕੋਈ ਨਾ ਦੇਖ ਲਾਂਗੇ ਇਹ ਗੱਲ ਕੀਤੀ ਉਹ ਬਸ ਉਹਦੇ ਤੇ ਜੋ ਬੰਨ ਦੀ ਕਾਰਵਾਈ ਹੋਣੀ ਚਾਹੀਦੀ ਹੈ ਮੈਂ ਨਹੀਂ ਚਾਹੁੰਦੀ ਅਗਰ ਮੇਰੀ ਲਾਈਫ ਖਰਾਬ ਕੀਤੀ ਕਿਸੇ ਹੋਰ ਦੀ ਪੈਣ ਦੀ ਵੀ ਲਾਈਫ ਖਰਾਬ ਕਰਨ ਕਿ ਦੂਸਰਾ ਵਿਆਹ ਕਰਾਉਣ ਜਾਂ ਕੁਝ ਹੋਰ ਮੈਂ ਨਹੀਂ ਚਾਹੁੰਦੀ ਜੋ ਇਹ ਤੇ ਬੰਨ ਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇ ਉਸਦੇ ਕੋਲ ਤੋਂ ਆਨੇ ਸਟੇਟ ਦਾਤੀ ਕਰਵਾਈ ਗਿਆ ਉਹਦੇ ਸੰਬੰਧੀ ਹੁਣਾਂ ਨੇ ਕੋਈ ਪ੍ਰੋਸੈਸ ਅੰਦਾਜ਼ਾ ਜਾਂ ਉਹਨਾਂ ਵੱਲੋਂ ਕੋਈ ਕਾਰਵਾਈ ਹੁਣ ਤੱਕ ਕੀਤੀ ਨਹੀਂ ਦੇਖੋ ਮੈਂ ਜਿੱਦਾਂ 20 ਨਵੰਬਰ ਨੂੰ ਆਪਣੀ ਕੰਪਲੇਂਟ ਲਿਖਾਈ ਸੀਗੀ ਉਦੋਂ ਉਹਨਾਂ ਨੇ ਕੀਤਾ ਸੀ ਉਹਨਾਂ ਨੂੰ ਫੋਨ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀਗਾ ਕਿ ਦੋਨੇ ਜਥੇਬੰਦੀਆਂ ਇਕੱਠੀਆਂ ਹੋਣਗੀਆਂ ਹਰ ਵਾਰੀ ਇਹ ਕੋਈ 40 50 ਬੰਦੇ ਲੈ ਕੇ ਆ ਜਾਂਦੇ ਨੇ ਪੁਲਿਸ ਵਾਲੇ ਵੀ ਬਸ ਐਦਾਂ ਲਾਇਕ ਪ੍ਰੈਸ਼ਰਾਈਜ਼ ਕੇ ਦਾ ਕਰਕੇ ਨਾ ਕੰਪਰੋਮਾਈਜ਼ ਚੰਗਾ ਐਦਾਂ ਚੰਗਾ बस ये गल्लां हुईयां मैं हर बार ये रिक्वेस्ट ਕਰਦੀ ਸੀ ਕਿ ਮੁੰਡਾ ਅੱਗੇ ਲੈ ਕੇ ਆਏ ਈਵਨ ਕਿ ਮੇ ਕੋਈ ਕੋਈ ਪ੍ਰੂਫ ਆ ਜਦੋਂ ਹੀ ਮੇਰਾ ਕੋਈ ਪ੍ਰੂਫ ਦੀ ਜ਼ਰੂਰਤ ਪਈ ਮੈਂ ਉਹ ਵੀ ਸ਼ੋ ਕਰਾਂਗੀ ਕਿ ਇਹਨਾਂ ਨੇ ਮੇਰੇ ਤੇ ਝੂਠੇ ਅਲੀਗੇਸ਼ਨ ਲਗਾਏ ਸੀ ਕਿ ਕੁੜੀ ਵਿਆਹੀ ਆ ਈਵਨ ਕਿ ਇਹ ਥਾਣਾ ਭਦੌੜ ਦਾ ਐਡਰੈਸਿੰਗ ਦਿੱਤਾ ਰਹੇ ਕਿ ਜਗ੍ਹਾ ਮੇਰੀ ਬੈਕਗ੍ਰਾਉਂਡ ਆ ਨਾ ਬੈਕਗ੍ਰਾਉਂਡ ਦਾ ਹਾਂਜੀ ਬੈਕਗ੍ਰਾਉਂਡ ਅਗੜਬਾਦ ਰਹਿੰਦੇ ਹੋ? ਹੁਣ ਅਸੀਂ ਉੱਥੇ ਹੀ ਰਹਿ ਰਹੇ ਹਾਂ ਕਾਫੀ ਟਾਈਮ। ਜੇ ਕਿ ਥੋੜੀ ਫੈਮਿਲੀ ਪਹਿਲਾਂ ਭਤੌੜ ਦੇ ਦੀ ਸੀ। ਹਾਂਜੀ ਬਹੁਤ ਟਾਈਮ ਪਹਿਲਾਂ। ਇਹ ਚਿੰਤੂ ਐ ਥੋੜੇ ਉੱਥੇ ਸੰਪਰਕ ਚਾਹੀਦਾ ਕਿਉਂਕਿ ਬਰਨਾਲਾ ਦੇ ਭਤੌੜ ਨੇ ਨੇ। ਨਹੀਂ ਮੇਰੀ ਮੂਰ ਕੰਪਲੀਟ ਆਈ ਉੱਥੇ ਮੈਨੂੰ ਝੂਠਾ ਬਲੇਮ ਕਰ ਰਹੇ ਸੀ ਮੇਰੇ ਬ੍ਰਦਰ ਦਾ ਫਰੈਂਡ ਆ ਨਾ। ਹਾਂ ਤੁਹਾਨੂੰ ਉਹ ਵਾਲੀ ਗੱਲ ਦੱਸਦੀ ਹਾਂ ਕਿ ਇਹ ਤਾਂ ਨਾ ਮੇਰੇ ਬ੍ਰਦਰ ਦਾ ਫਰੈਂਡ ਸੀਗਾ ਇਹ ਮੁੰਡਾ ਡਰਗ ਡਰਗ ਲੈਦਾ ਈਵਨ ਕਿੰਨਾ 40 ਸਾਲਾਂ ਦਾ। ਉਹਦੇ ਪਾਪਾ ਤੇ ਮੇਰੇ ਪਾਪਾ ਫਰੈਂਡ ਸੀ। ਇਹਨਾਂ ਨੇ ਮੁੰਡਾ ਪਤਾ ਨਹੀਂ ਕਿੱਥੋਂ ਫੜਿਆ ਈਵਨ ਕਿ ਉਹਦੀ ਵੀ ਰਿਕਾਰਡਿੰਗ ਐ ਐਸਐਚਓ ਸਾਹਮਣੇ ਉਹਨੂੰ ਫੋਨ ਕੀਤਾ ਉਹ ਕਹਿੰਦਾ ਮੇਰਾ ਇਹਦੇ ਨਾਲ ਕੁਝ ਗਲਤ ਰਿਲੇਸ਼ਨ ਨਹੀਂ ਸੀ ਉਹ ਤਾਂ ਹੈ ਹੀ ਉਹਦਾ 16 17 ਸਾਲਾਂ ਦੀ ਬੱਚੀ ਸੀਗੀ ਕਿਉਂਕਿ ਇਹ 2018 19 ਦੀ ਗੱਲ ਆ ਕਹਿੰਦੇ ਕਿ ਤੂੰ ਇਹਦੇ ਨਾਲ ਗਲਤ ਸੀਗੀ ਕਿਤੇ ਰਹਿਣਾ ਵਿਆਹ ਹੋਇਆ ਸੀ ਤਾਂ ਉਹ ਤਾਂ ਮੁੰਡੇ ਨੇ ਬਿਆਨ ਦਿੱਤੇ ਸੀਗੇ ਉਹ ਕਹਿੰਦਾ ਨਹੀਂ ਵੀ ਮੇਰਾ ਕੋਈ ਵਿਆਹ ਨਹੀਂ ਹੋਇਆ ਸੀ ਇਹਦੇ ਨਾਲ ਨਹੀਂ ਫਿਰ ਉਹਨੇ ਤੁਹਾਨੂੰ ਫੋਨ ਕੀਤਾ ਗਿਆ ਕਿ ਇਹਨੇ ਕਿ ਮੈਂ ਤੇਰਾ ਘਰੋਂ ਜਾਣਾ ਸੀ ਜਾੜਤਾ ਨਹੀਂ ਇਹ ਵਾਲੀ ਇਹ ਦਰਗਾਹਤ ਉਥੇ ਬਰਨਾਲੀ ਦਿਨ ਸੀਗੇ ਇਹ ਤਾਂ ਫਿਰ ਅਸੀਂ ਉਹਨੂੰ ਰੋਕਤੀ ਸੀ ਕਿਉਂਕਿ ਐਸਚੋ ਸਾਹਮਣੇ ਉਹਨੇ ਗੱਲ ਕਰ ਲਈ ਸੀ ਨਾ ਕਿ ਇਹ ਤਾਂ ਝੂਠੇ ਬਲੇਮ ਲਾ ਰਿਹਾ ਕਿਉਂਕਿ ਉਹਨੇ ਫੋਨ ਤੇ ਦੱਸਤਾ ਸੀਗਾ ਮੁੰਡੇ ਵਾਲੇ 10000 ਰੁਪਏ ਦਵਾਂਗੇ ਅਸੀਂ ਤੈਨੂੰ ਵੀ ਤੂੰ ਇਹ ਇਹ ਗੱਲ ਕਿਹਾਗੀ ਇਹ ਤਾਂ ਉਹ ਗੱਲ ਹੈ ਵੀ ਮੁੰਡੇ ਵਾਲੇ ਨੇ ਕਿਹਾ ਸੀ ਮੁੰਡੇ ਵਾਲੇ ਨੇ ਕਿਹਾ ਸੀ ਉਹ ਦੱਸ ਰਿਹਾ ਸੀਗਾ ਫੋਨ ਤੇ ਇਹਦੀ ਰਿਕਾਰਡਿੰਗ ਹੈ ਜੀ ਉਹ ਉਹਨਾਂ ਖੋਲ ਹੀ ਸੀਗੇ ਐਸਚੋ ਸਾਭ ਖੋਲਿਆ ਉਹ ਤਾਂ ਫਗਰ ਮਾਜਰੀ ਵਾਲੇ ਐਸਐਚਓ ਸਾਹਿਬ ਉਹਨਾਂ ਨੇ ਉਹਦੇ ਆਧਾਰ ਤੇ ਵੀ ਰਿਪੋਰਟ ਦਾਇਰ ਕੀਤੀ ਉਹ ਲਿਖ ਕੇ ਕਿ ਕਿਹਨਾਂ ਨੇ ਜਿਹੜਾ ਚੰਦੂ ਆ ਉਹਨੇ ਅਕੇ ਗਲਤ ਕਰੀਏ ਕਰਕੇ ਮੈਨੂੰ ਕੁੱਲੀ ਨੂੰ ਜਾਣ ਕੇ ਬਦਨਾਮ ਕੀਤਾ ਸੀ ਸਾਰੇ ਪਰਿਵਾਰ ਤੋਂ 10000 ਰੁਪਏ ਲੈ ਲਏ ਨਹੀਂ ਉਹ ਕਹਿੰਦਾ ਮੈਂ ਪੈਸੇ ਲਿੱਤੇ ਨਹੀਂ ਉਹ ਮੈਨੂੰ ਕੰਪੈਲ ਕਰ ਰਹੇ ਸੀ ਉਹ ਕਹਿੰਦਾ ਮੈਂ ਵਿੱਚ ਆਇਆ ਹੀ ਨਹੀਂ ਇਹ ਤਾਂ ਝੂਠਾ ਬਲੇਮ ਕਰ ਰਹੇ ਨੇ ਹਨ ਉਹ ਤਾਂ ਮੈਨੂੰ ਸੱਚ ਦੱਸ ਰਿਹਾ ਸੀ ਕਿਉਂਕਿ ਫਿਰ ਮੈਂ ਉਹਨੂੰ ਕੁਝ ਵੀ ਉੱਤੇ ਕੋਈ ਕੰਪਲੇਂਟ ਨਹੀਂ ਨਾ ਕੀਤੀ ਕਿਉਂਕਿ ਉਹ ਫੈਮਿਲੀ ਨੂੰ ਵੀ ਜਾਣਦਾ ਡੈਡੀ ਨੇ ਵੀ ਉਹਨਾਂ ਗਾਲੀ ਕੀਤੀ ਆ ਮੇਰੇ ਪੇਰੈਂਟ ਵੀ ਜਾਣਦੇ ਹੋ ਯਾਰ ਇਹ ਗੱਲ ਉਹਨਾਂ ਨੇ ਬੁਲਾਇਆ ਸੀ ਪਤਾ ਨਹੀਂ ਕੀ ਈਵਨ ਕੀ ਜਦੋਂ ਹੁਣ ਅਸੀਂ 12 ਤਰੀਕ ਨੂੰ ਵੀ ਇਕੱਠੇ ਹੋਏ ਆ ਨਾ ਜੋ ਨਾਲ ਲੋਕ ਸੀਗੇ ਉਹਨਾਂ ਨੂੰ ਵੀ ਇਹ ਕਹਿ ਕੇ ਲੈ ਕੇ ਆਉਂਦੇ ਨੇ ਵੀ ਕੁੜੀ ਫਰਾਡ ਕਰਗੀ ਕੁੜੀ ਪੈਸਾ ਖਾਗੀ ਨਾਲ ਚੱਲੋ ਕੱਲ 12 ਤਰੀਕ ਨੂੰ ਵੀ ਮੈਂ ਸਭ ਦੇ ਮੂੰਹ ਤੇ ਵਿੱਦ ਪ੍ਰੂਫ ਗੱਲ ਕੀਤੀ ਸੀ ਹਰ ਇੱਕ ਚੀਜ਼ ਦੀ ਫਿਰ ਉਹਨਾਂ ਨੇ ਵੀ ਇਹ ਕਿਹਾ ਕਿ ਅਸੀਂ ਗਲਤੀ ਨਾਲ ਹੈ ਨਾ ਇਦਾਂ ਨਾਲ ਲੋਕ ਤੁਸੀਂ ਮੋਹਾਲੀ ਐਸਐਸਪੀ ਤੋਂ ਗਈ ਇਹਦਾ ਉਹ ਮੰਗਿਆ ਡਿਪਲੋਮਾ ਮੈਂ ਮੋਹਾਲੀ ਐਸਐਸਪੀ ਆਫਿਸ ਵੀ ਪੇਸ਼ ਹੋਈ ਸੀਗੀ ਉਹਨਾਂ ਨੇ ਊਮਨ ਸੈੱਲ ਨੂੰ ਮਾਰਕ ਕੀਤੀ ਸੀ ਐਪਲੀਕੇਸ਼ਨ ਊਮਨ ਸੈੱਲ ਵਾਲਿਆਂ ਨੇ ਵੀ ਕੋਈ ਰਿਸਪੌਂਸ ਨਹੀਂ ਦਿੱਤਾ ਮੈਂ ਕਿੰਨੇ ਵਾਰ WhatsApp ਤੇ ਵੀ ਮੈਮ ਨਾਲ ਮੈਸੇਜ ਤੇ ਵੀ ਗੱਲ ਕੀਤੀ ਉਹਨਾਂ ਕੋਲ ਹਲੇ ਐਪਲੀਕੇਸ਼ਨ ਹੀ ਨਹੀਂ ਪਹੁੰਚੀ ਈਵਨ ਕਿ ਮੈਂ ਮੋਹਾਲੀ 6 ਨਵੰਬਰ ਨੂੰ ਉਹ 6 ਦਸੰਬਰ ਦੀ ਪੇਸ਼ ਹੋਈ ਦੀਆਂ ਕੋਈ ਸਿਆਸੀ ਜ਼ਬਾਵ ਲੱਗਦਾ ਤਾਂ ਅਗਲੇ ਦਿਨ ਜਦੋਂ ਰਾਜ ਨੂੰ ਜਿਸ ਤਾ ਉਹ ਕਹਿ ਰਹੇ ਨੇ ਮੇਰੇ ਸਾਡੀ ਨਾਲ ਚੱਲੇ ਆਂ ਬੀਮਾਨ ਸਾਹਿਬ ਹਾਂ ਸੀਐਮ ਸਾਹਿਬ ਮੇਰੇ ਸਾਡੂ ਬਣਾ ਦੋ ਨੇ ਮੈਨੂੰ ਨਹੀਂ ਪਤਾ ਕਿ ਉਹਨਾਂ ਦੇ ਸਾਡੂ ਹੋ ਜਾਂ ਨਹੀਂ ਬਟ ਚਲੋ ਮੰਨ ਲਓ ਅਗਰ ਉਹਨਾਂ ਦੇ ਸਾਡੂ ਆ ਬਟ ਜੋ ਕਿਸੇ ਤੇ ਬਣਦੀ ਕਾਨੂੰਨੀ ਕਾਰਵਾਈ ਹੈ ਜੋ ਕਿਸੇ ਨਾਲ ਬੰਦਾ ਗਲਤ ਕਰ ਰਿਹਾ ਉਹ ਉਹ ਤਾਂ ਉਹਦੇ ਤੇ ਤਾਂ ਐਕਸ਼ਨ ਲੈਣਾ ਬਹੁਤ ਜ਼ਰੂਰੀ ਆ ਨਾ ਕਿ ਕੋਈ ਬੰਦਾ ਸਾਡੇ ਨਾਲ ਇਦਾਂ ਬਿਨਾ ਮਤਲਬ ਤੋਂ ਕਿ ਸਾਨੂੰ ਯੂਜ਼ ਤੇ ਥਰੋ ਕਰ ਦੇ ਕਿਸਾਨ ਜੱਥੇਬੰਦੀਆ ਨਾਮ ਪਤਾ ਜਿਹੜੀ ਕਹਿ ਰਹੇ ਹੋ ਕਿ ਉਹਨਾਂ ਦਾ ਤੁਹਾਡਾ ਜਿਹੜੇ ਕੋਈ ਕਿਸਾਨ ਆਸੂ ਦਾ ਨਾਮ ਹੈਗਾ ਜਿਹੜਾ ਉਹ ਤੋਂ ਆਇਆ ਹੋਵੇ ਉਹ ਉੱਥੇ ਆਏ ਸੀਗੇ ਸੁਰਜੀਤ ਸਿੰਘ ਅੰਕਲ ਨੇ ਉਹਨਾਂ ਨੂੰ ਸਾਨੂੰ ਦੋ ਵਾਰ ਮਿਲੇ ਜਦੋਂ ਪਹਿਲੀ ਵਾਰ ਅਸੀਂ ਉਹਨਾਂ ਦੇ ਪਿੰਡ ਗਏ ਸੁਰਜੀਤ ਸਿੰਘ ਫੁੱਲ ਨਹੀਂ ਸੁਰਜੀਤ ਸਿੰਘ ਉੱਥੋਂ ਤੇ ਆ ਕਾਕੜਾ ਤੋਂ ਆਈ ਉਹ ਜੱਥੇਬੰਦੀਆ ਨਾਮ ਵਗੈਰਾ ਪਤਾ ਕਿਸਾਨ ਜੱਥੇਬੰਦੀ ਕਿਹੜੀ ਤੁਸੀਂ ਕਹਿ ਰਹੇ ਹੋ ਉਹ ਪਵਾਨੀਗੜ ਕਾਕੜਾ ਤੇ ਆ ਮੇਰਾ ਸਹੁਰਾ ਸਭ ਖੁਦ ਵੀ ਕਿਸਾਨ ਜੱਥੇਬੰਦੀਆਂ ਦੇ ਵਿੱਚ ਨੇ ਉਹ ਖੁਦ ਵੀ ਪਤਾ ਜੱਥੇਬੰਦੀ ਦਾ ਨਾਮ ਕੀ ਹੈ ਕਿਸਾਨ ਨਹੀਂ ਮੈਨੂੰ ਨਾਮ ਨਹੀਂ ਪਤਾ ਇਹ ਉੱਥੋਂ ਦੀ ਆ ਨਹੀਂ ਐਸੀ ਵੀ ਤਾਂ ਆਇਆ ਸੀ ਉਹਦੇ ਪਿੰਡ ਦੇ ਵੀ ਸ ਤਾਂ ਸੀਗੇ ਬੰਦੇ ਸਾਰੇ ਆਂਗਲਾ ਦੇ ਜਿਹੜੇ ਬਾਰ ਕੋਲੋਂ ਨੂੰ ਆਏ ਸੀ ਗੱਲਾਂ ਕਿਸਾਨ ਦੀ ਨਹੀਂ ਆਨੰਦ ਜੱਥੇ ਬੋਲਦੇ ਬਸਾ ਜਾ ਰਿਹਾ ਯੋ ਕਿਹੜੀ ਵੀ ਨਹੀਂ ਆ ਨਹੀਂ ਬਾਤ ਕਰਦੇ ਕੋਈ ਬਹੁਤ ਸਾਰਾ ਕੁਝ ਨਹੀਂ